ਮੈਂ ਨਾਂ ਹਰਪਾਲ ਕੌਰ ਹੈ।
ਪਿੰਡ ਕਿਹੜਾ?
ਪਿੰਡ ਆਹੀ ਹਲੇ ਹਾਂ।
ਬੀਬੀ, ਕੀ ਗੱਲ ਕੀ ਹੋਈ ਸਾਰੀ?
ਪੁੱਤ ਵੇ, ਤੇ ਜਵਾਕਾਂ ਨਾਲ ਪਤਾ ਨਹੀਂ ਮੁੰਡਾ ਵਗ ਗਿਆ ਉੱਥੇ ਜਾ ਕੇ ਚਿੱਟਾ ਚੁੱਟਾ ਪੈ ਕੇ ਉਹਨੂੰ ਖਾਲ ਚ ਸਿੱਟੇ ਮਾਰ ਕੇ। ਹਾਏ ਹਾਏ।
ਕੀ ਕੰਮ ਕੀ ਕਰਦਾ ਪਹਿਲਾਂ ਵੀ ਕਰਦਾ ਨਸ਼ਾ?
ਪਹਿਲਾਂ ਤਾਂ ਡਰਾਈਵਰੀ ਕਰਦਾ, ਜਦੋਂ ਕਿਹੜਾ ਆਇਆ ਤਾਂ ਵਗ ਜਾਂਦਾ ਹੈ, ਨਹੀਂ ਘਰੇ ਹੀ ਹੁੰਦਾ ਹੈਗਾ। ਹਾਏ, ਉਹਦਾ ਪਿਓ ਦੁਕਾਨ ਦਾ ਕੰਮ ਕਰਦਾ ਮਾੜਾ ਮੋਟਾ। ਹਾਏ।
ਵਿਆਹਿਆ ਸੀ ਮੁੰਡਾ?
ਵਿਆਹ ਪੁੱਤ ਵੇ, 8 9 9 ਮਹੀਨੇ ਦਾ ਮੁੰਡਾ ਹੈਗਾ।
ਕਿੰਨਾ ਚਿਰ?
ਹਾਏ, ਵਿਆਹ ਨਾਲ ਵਹੁਟੀ ਖੜੀ ਹੈ। ਹਾਏ, ਸਾਡਾ ਤਾਂ ਬੇੜਾ ਮੂਧਾ ਵੱਜ ਗਿਆ।
ਇਕੱਲਾ ਹੀ ਸੀ ਮੁੰਡਾ?
ਕੱਲਾ ਹੀ ਸੀ ਪੁੱਤ ਵੇ, ਸਾਈ ਤਾਂ ਬਿਲਕਦੇ ਆ। ਜੇ ਸਾਡੇ ਕੋਲ ਹੁੰਦਾ ਫਿਰ ਵੀ ਸਾਨੂੰ ਸਹਾਰਾ ਹੁੰਦਾ, ਇੱਕੋ ਹੀ ਪੁੱਤ ਸੀ ਸਾਡੇ, ਉਹੀ ਖਾ ਲਿਆ ਚਿੱਟੇ ਨੇ। ਹਾਏ, ਵੇਚਣਾ ਇਹਨੇ ਖਾ ਲਿਆ ਤੇ ਵਾਧੂ ਚਿੱਟਾ ਵਿਕਦਾ ਸਾਡੇ ਪਿੰਡ 'ਚ। ਹਾਏ, ਕੋਈ ਨੀ ਰੋਕਦਾ, ਕੋਈ ਨੀ ਫੜਦਾ ਉਹਨਾਂ ਨੂੰ। ਬੁੜੀਆਂ ਬਣਾ ਬਣਾ ਗਾਂ ਵੇਚੀ ਜਾਂਦੇ ਆ, ਉਹਨਾਂ ਨੂੰ ਗਾਂ ਕਰਦੇ ਤੁਸੀਂ ਗਾਂ ਵੇਚਿਓ।
ਕਿਤੇ ਦੱਸਿਆ ਪ੍ਰਸ਼ਾਸਨ ਨੂੰ?
ਹਾਂ ਪੁੱਤ, ਗਏ ਆ ਤੜਕੇ ਦੇ ਉੱਥੇ ਆ ਥਾਣੇ ਚ, ਹੁਣ ਤਾਂ ਹਸਪਤਾਲ ਚ ਆ ਪੁੱਤ।
ਕਿੰਨਾ ਕੁ ਚਿਰ ਹੋ ਗਿਆ ਸੀ ਇਹਨੂੰ?
ਪਹਿਲਾਂ ਵੀ ਕਰਦੇ ਨਸ਼ਾ, ਕੋਈ ਪਤਾ ਹੀ ਤੁਹਾਨੂੰ ਇਸ ਗੱਲ ਦਾ?
ਬੇ ਪੁੱਤ, ਮਾੜਾ ਮੋਟਾ ਪਤਾ ਕਰ, ਮੈਨੂੰ ਇੰਨਾ ਨਹੀਂ ਪਤਾ, ਮਾੜਾ ਮੋਟਾ ਪਤਾ ਨਹੀਂ ਕਰਦਾ, ਮੈਂ ਇੰਨਾ ਨਸ਼ਾ ਨਹੀਂ ਕਰਦਾ ਸੀ, ਪਰ ਇੰਨਾ ਨਸ਼ਾ ਨਹੀਂ ਕਰਦਾ ਸੀ ਮੇਰਾ ਪੁੱਤ। ਇਹ ਤਾਂ ਉਂਗਲ ਆਇਆ ਨੇ ਪਿਆ ਤਾਂ ਨਾਲ ਜਾ ਕੇ ਫਿਰ ਸਾਡਾ ਘਰ ਪੱਟਤਾ ਵੇਚਣ ਆਇਆ ਨੇ। ਯਾਰਾਂ ਦੋਸਤਾਂ ਨੇ ਸਾਡਾ ਮੁੰਡਾ ਮਾਰਤਾ ਚਿੱਟਾ ਪਿਆ ਕੇ।
ਸਰਕਾਰ ਤਾਂ ਕਹਿੰਦੀ ਬੰਦ ਕਰਤਾ ਨਸ਼ੇ ਨੂੰ।
ਤੇ ਕਿੱਥੋਂ ਬੰਦ ਕਰਤਾ? ਭਗਵੰਤ ਮਾਨ ਦਾ ਤਾਂ ਬੇੜਾ ਵਹਿ ਗਿਆ। ਭਗਵੰਤ ਮਾਨ ਦਾ ਪਿੰਡਾਂ ਦੇ ਪਿੰਡਾਂ ਦੇ ਮੁੰਡੇ ਮਾਰਤੇ, ਖਿਡਾਰੀ ਉਹਨੇ ਮਾਰਤੇ, ਚਿੱਟਾ ਪਿਆ ਪਿਆ ਉਹਨੇ ਮਾਰਤੇ, ਲੋਕ ਫੇਲ ਕਰਤੇ ਭਗਵੰਤ ਮਾਨ ਨੇ, ਚੁੱਲ੍ਹੇ ਝਾੜਤੇ, ਘਰਾਂ ਦੇ ਘਰ ਝਾੜਤੇ ਭਗਵੰਤ ਮਾਨ ਨੇ। ਹਾਏ।
ਕਹਿਣਾ ਚਾਹੁੰਦਾ, ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜਾ ਨੇ ਪਿਆ ਹੈ, ਜਿਹਦੇ ਕੋਲੋਂ ਆਇਆ, ਉਹਨਾਂ ਨੂੰ ਪੂਰੀ ਫੁੱਲ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਇਹੀ ਮੰਗ ਮਿਲਣਾ ਚਾਹੀਦੀ ਬਸ, ਸਾਨੂੰ ਇਹੀ ਇਨਸਾਫ ਮਿਲਣਾ ਚਾਹੀਦਾ ਹੈ ਪੁੱਤ।
ਤੁਹਾਡੇ ਘਰੋਂ ਬੁਲਾ ਕੇ ਲੈ ਕੇ ਗਏ ਸੀ? ਉਹ ਘਰੋਂ ਬੁਲਾ ਕੇ ਲੈ
ਹਾਂ, ਘਰੋਂ ਹੀ ਲੈ ਕੇ ਗਏ ਸੀ ਮੇਰੇ ਪੁੱਤ ਨੂੰ ਬੁਲਾ ਕੇ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਾਨੂੰ ਬਸ ਇਹੀ ਮੰਗ ਆ ਸਾਡੀ, ਸਾਡੇ ਵੀ ਪਤਾ ਲੱਗੇ ਉਹਨਾਂ ਨੂੰ ਵੀ ਹਾਂ ਭਾਈ ਐ ਵੇਚਦੇ ਹੁੰਦੇ ਆ ਪਿੰਡ 'ਚ ਚਿੱਟਾ, ਵਿਕਣੋਂ ਹਟਣਾ ਚਾਹੀਦਾ ਸਾਡੇ। ਹਾਏ।
ਪਿੰਡ ਦੇ ਲੋਕ ਹੀ ਜਿਹੜੇ ਵੇਚਦੇ ਨਸ਼ਾ?
ਵਾਧੂ ਵਿਕਦਾ ਪੁੱਤ, ਵਾਧੂ ਵਿਕਦਾ ਸਾਡੇ ਪਿੰਡ 'ਚ, ਵਾਧੂ ਵਿਕਦਾ ਹੈ। ਹਾਏ, ਵਾਧੂ ਵਿਕਦਾ ਹੈ, ਬੇਆਮ ਵਿਕਦਾ ਸਾਡੇ।
ਤੁਹਾਡਾ ਕੀ ਕਹਿਣਾ?
ਮੇਰਾ ਨਾਮ ਵੀਰੇ ਰਾਣੋ ਆ। ਉਹ ਮੇਰੀ ਨੂੰਹ ਹੈ ਜੀ। ਨਿੱਕਾ ਜਿਹਾ ਮੇਰਾ 6 ਮਹੀਨਿਆਂ ਦਾ ਪੁੱਤ ਹੈਗਾ।
ਇਕੱਲਾ ਹੀ ਮੁੰਡਾ ਸੀ?
ਇੱਕ ਬੱਚਾ ਹੋਣ ਵਾਲਾ ਹੈ ਜੀ, ਇੱਕ ਬੱਚਾ ਮੇਰੀ ਨੂੰਹ ਦੇ ਹੋਣ ਵਾਲਾ ਹੈਗਾ। ਮੇਰਾ ਕੱਲਾ ਕੱਲਾ ਪੁੱਤ ਸੀ। ਰਾਜਾ ਅੱਧੀ ਖਾ ਗਿਆ ਮੇਰੇ ਪੁੱਤ ਨੂੰ, ਨਾਲੇ ਖਾ ਗਿਆ ਕਾਕੜ, ਨਾਲੇ ਖਾ ਗਿਆ ਬਾਜੀਗਰਾਂ ਦਾ ਮੁੰਡਾ। ਤੇ ਮੇਰਾ ਪੁੱਤ ਕਦੇ ਨਸ਼ੇ ਨਹੀਂ ਸੀ ਕਰਦਾ, ਉਹ ਲੋਕਾਂ ਨੇ ਕਰਨ ਲਾਤਾ। ਇਹ ਲਾਇਆ ਕਰਨ ਸਰਕਾਰਾਂ ਨੇ। ਕੋਈ ਵੀ ਸਰਕਾਰ ਆਉਂਦੀ, ਅਸੀਂ ਆਏ ਕਰ ਦਿਆਂਗੇ, ਬਾਹ ਕਰ ਦਿਆਂਗੇ। ਇਸ ਗੱਲ ਦਾ ਮੈਨੂੰ ਨਿਆਂ ਦਿਓ, ਕਿਹੜੀ ਸਰਕਾਰ ਨੇ ਕਿਹੜਾ ਪੁੱਤ ਜਿਉਂਦਾ ਕਰਤਾ? ਕਿਹੜੀ ਮਾਂ ਦੀ ਕੁੱਖ ਖਾਲੀ ਕਰਕੇ ਰੱਖਦੀ, ਕਿਹੜੀ ਤੋਂ ਭਰਤੀ? ਕੋਈ ਭਰੀ ਨਹੀਂ।
ਅੱਜ ਮੈਨੂੰ ਪਤਾ, ਉਹ ਲੋਕੋ, ਮੈਂ ਖਾਲੀ ਝੋਲੀ ਲੈ ਕੇ ਵੜਿਆ। ਉਹ ਹਾਲੇ ਹਾਲੇ ਤੁਹਾਡੇ ਬਾਰੇ ਬੇਨਤੀ ਆ, ਮਾਂ ਦੇ ਪੁੱਤੋ, ਕਦੇ ਨਸ਼ਾ ਨਾ ਕਰੋ। ਉਹ ਤੁਸੀਂ ਮਾਵਾਂ ਨੂੰ ਜਿਉਂਦਿਆਂ ਨੂੰ ਨਾ ਮਾਰੋ। ਇੱਕ ਮਾਂ ਦੀ ਫਰਿਆਦ ਸੁਣ ਕੇ ਦੇਖੋ ਤੁਸੀਂ, ਕਦੇ ਨਸ਼ਾ ਨਾ ਕਰੋ। ਉਹ ਮੇਰਾ ਪੁੱਤ ਗਾਡਰ ਵਰਗਾ ਉੱਤੇ ਛੱਡ ਕੇ ਆਈ ਆ ਮੈਂ ਕਦੇ। ਇੱਥੋਂ ਲੈ ਕੇ ਗਏ ਸਕੂਲ ਚ ਚਿੱਟਾ ਪਿਆ ਕੇ, ਉੱਥੇ ਸਿੱਟ ਕੇ ਆਇਆ ਫਿਰ ਮੋਟਰ ਤੇ ਪਾਣੀ ਦੇ ਵਿੱਚ ਇੱਧਰ ਬਾਹਰ ਹੀ ਸਿੱਟ ਦਿੰਦੇ, ਮੇਰੇ ਪੁੱਤ ਨੂੰ ਹੋਸ਼ ਆ ਜਾਂਦੀ। ਪਾਣੀ ਚ ਤਾਂ ਨਾ ਸਿੱਟਦੇ ਵੈਰੀਓ। ਮੰਮੀ, ਇੱਥੇ ਨੱਕ ਤੇ ਸੱਟ ਸੀ ਉਹਦੇ। ਉਹਦੇ ਮੈਂ ਸਾਰਾ ਸਰੀਰ ਫਰੋਲ ਕੇ ਆਈ ਆ, ਉਹਦੇ ਸਰੀਰ ਤੇ ਕਿਤੇ ਕੋਈ ਨਿਸ਼ਾਨ ਨਹੀਂ ਸੀ, ਸਿਰਫ ਇੱਥੇ ਟੀਕਾ ਲੱਗਿਆ ਹੋਇਆ
ਜਿਹੜੇ ਪਾਣੀ 'ਚ ਡਿੱਗਿਆ ਹੋਈ ਸੀ?
ਸੀ। ਪਾਣੀ 'ਚ ਸਿੱਟ ਕੇ ਆਏ ਆ ਰਾਜਾ ਆਦੀ ਤੇ ਕਾਕੜ ਤੇ ਉਹ ਬਾਜੀਗਰਾਂ ਦਾ ਮੁੰਡਾ, ਇਹ ਤਿੰਨੇ ਇੱਥੋਂ ਪਿਆ ਕੇ ਚਿੱਟਾ ਉੱਥੇ ਖਾਲ 'ਚ ਸਿੱਟ ਕੇ ਆਏ ਆ।
ਟੀਕਾ ਵੀ ਲੱਗਿਆ ਹੋਇਆ ਸੀ?
ਹਾਂਜੀ, ਟੀਕਾ ਲੱਗਿਆ ਸੀ, ਪਰ ਮੈਂ ਟੀਕਾ ਨਹੀਂ ਦੇਖਿਆ ਹੈਗਾ, ਬਾਅਦ 'ਚ ਲੱਗਿਆ ਹੋਇਆ।
ਜੀ, ਪਹਿਲਾਂ ਪਤਾ ਸੀ ਕਿ ਵੀ ਨਸ਼ੇ ਕਰਦਾ ਜਾਂ ਕੋਈ ਵੇਚਦਾ?
ਪਹਿਲਾਂ ਪਤਾ ਸੀ ਸਰ, ਮੈਂ ਸੈਂਟਰ 'ਚ ਸਿੱਟਤਾ ਸੀਗਾ।
ਹਾਂ।
ਸੈਂਟਰ 'ਚ ਸਿੱਟ ਕੇ ਉਹਦਾ ਡੈਡੀ 3 ਮਹੀਨਿਆਂ ਬਾਅਦ ਲੈ ਆਇਆ ਜਾ ਕੇ ਆ, ਤਿੰਨ ਤਿੰਨ ਦਿਨਾਂ ਬਾਅਦ। ਮੈਨੂੰ ਨਹੀਂ ਸੀ ਪਤਾ, ਮੈਂ ਸੀਗੀ ਫੈਕਟਰੀ 'ਚ ਕੰਮ ਕਰਦੀ। ਮੈਨੂੰ ਮੇਰੀ ਨੂੰਹ ਨੇ ਫੋਨ ਕੀਤਾ, ਕਹਿੰਦੀ ਮੰਮੀ, ਕਹਿੰਦੀ ਡੈਡੀ ਦਾ ਲਿਆਇਆ ਉਹਨੂੰ। ਮੈਂ ਉਹ ਮੇਰੀ ਨਣਦ ਲੜੀ, ਕਹਿੰਦੀ ਤੂੰ ਕਿਉਂ ਲੈ ਕੇ ਆਇਆ, ਜਲੂਸ ਕੱਢਤਾ ਮੇਰੇ ਦਿਓਰ ਨੇ ਤੇ ਕੱਢ ਕੇ ਕੱਢੇ, ਤੂੰ ਕਿਉਂ ਲੈ ਕੇ ਆਇਆ ਇਹਨੂੰ, ਇਹਨੂੰ 10 ਦਿਨ ਲੱਗ ਜਾਣ ਦੇ। 12 ਦਿਨ ਮੇਰੇ ਘਰੇ ਤੇ ਪਿਆ ਰਿਹਾ। ਇਹਦੇ ਪਿਓ ਨੇ ਇਹ ਵੀ ਕਹਿਤਾ ਸੀਗਾ, ਇਹਦੇ ਪਿਓ ਨੇ ਇਹ ਕਹਿਤਾ ਸੀ, ਬੈੱਡ ਤੇ ਪਿਆ ਰਿਹਾ, ਮੈਂ ਤੈਨੂੰ ਕਮਾ ਕੇ ਆਪ ਹੀ ਖਵਾ ਦੂੰਗਾ, ਉਹ ਤੂੰ ਜਾ ਨਾ ਹੋਏ ਕਿਤੇ। ਪਰ ਸਾਨੂੰ ਨਹੀਂ ਸੀ ਪਤਾ ਸਾਡੇ ਵਰਗਾ ਪੁੱਤ ਸਾਤੋਂ ਲੈ ਜਾਣਾ, ਪਰ ਸਾਨੂੰ ਨਹੀਂ ਸੀ ਪਤਾ।
ਭੈਣ ਜੀ, ਪਿੰਡ 'ਚ ਵਿਕਦਾ ਨਸ਼ਾ?
ਪਿੰਡ 'ਚ ਵਿਕਦਾ ਹੈ, ਰਾਜਾ ਆਦੀ ਵੇਚ ਰਿਹਾ ਹੈ। ਕਾਕੜ
ਤੇ ਪਿੰਡ ਵਾਲੇ ਪਹਿਲਾਂ ਵੀ ਕਹਿੰਦੇ ਬਹੁਤ ਮੌਤਾਂ
ਤੇ ਉਹ ਰਾਜੇ ਆਦੀ ਨੇ ਸਰਪੰਚ ਦੀ ਬੇਇੱਜ਼ਤੀ ਕੀਤੀ, ਕਹਿੰਦਾ ਮੈਂ ਸਰਪੰਚ ਦੀ ਤੇ ਸਾਰੀ ਪੰਚਾਇਤ ਦੀ, ਕਹਿੰਦਾ ਮੈਂ ਤਾਂ ਹੀ ਵੇਚੂ। ਅੱਜ ਸਾਰੀ ਪੰਚਾਇਤ ਮੇਰੇ ਨਾਲ ਸੀਗੀ, ਸਾਰਿਆਂ ਨੇ ਗਵਾਹੀ ਦਿੱਤੀ, ਕਹਿੰਦੇ ਸਾਨੂੰ ਧਮਕੀ ਦਿੱਤੀ ਉਹ ਮੁੰਡੇ ਨੇ, ਧਮਕੀ ਦਿੱਤੀ ਆ। ਉਹਦਾ ਮੁੰਡਾ ਸਪਲਾਈ ਕਰਦਾ ਹੈਗਾ, ਇੱਕ ਕਾਕੜ ਕਰਦਾ ਹੈ, ਇੱਕ ਬਾਜੀਗਰਾਂ ਦਾ ਕਰਦਾ ਹੈਗਾ, ਉਹ ਸਪਲਾਈ ਕਰਦੇ ਨੇ ਇਹ ਵੇਚ।
ਨਹੀਂ ਸਰ, ਪੁਲਿਸ ਨਹੀਂ ਕੁਛ ਕਰਦੀ, ਸਰਕਾਰ ਕੁਛ ਕਰਦੀ ਨਹੀਂ ਭੈਣ ਜੀ?
ਪੁਲਿਸ ਨੂੰ ਮੈਨੂੰ ਨਹੀਂ ਅਜੇ ਇਸ ਗੱਲ ਦਾ ਪਤਾ ਵੀ ਪੁਲਿਸ ਤੱਕ ਇਹ ਗੱਲ ਪਹੁੰਚੀ ਸੀ ਜਾਂ ਨਹੀਂ ਪਹੁੰਚੀ ਸੀ। ਉਹ ਗੱਲ ਦੀ ਮੈਂ ਨਹੀਂ ਉਹ ਕੁਛ ਕਰ ਸਕਦੀ ਵੀ ਮੈਨੂੰ ਪਤਾ ਨਹੀਂ ਕਿ ਅਸੀਂ ਘਰ ਵਾਲੇ ਬੰਦੇ ਆ ਕਿ ਸਾਨੂੰ ਨਹੀਂ ਪਤਾ ਵੀ ਪੁਲਿਸ ਤੱਕ ਗੱਲ ਪਹੁੰਚੀ ਹੈ ਜਾਂ ਨਹੀਂ। ਜੇ ਪਹੁੰਚੀ ਹੁੰਦੀ ਅੱਜ ਇਹ ਕੰਮ ਕਰ ਦਿੰਦਾ, ਨਹੀਂ ਕਰ ਸਕਦਾ ਸੀ। ਬਾਕੀ ਅੱਜ ਕੱਲ ਪੈਸਾ ਹੀ ਪੈਸਾ ਵਿੱਤ ਹੈਗਾ, ਪੈਸਾ ਸਿੱਟੋ, ਕੁਛ ਮਰਜ਼ੀ ਕਰੀ ਚੱਲੋ।
ਭੈਣ ਜੀ, ਹੁਣ ਕੀ ਇਨਸਾਫ ਕੀ ਮੰਗ ਕਰਦੇ?
ਮੈਂ ਇਨਸਾਫ ਇਹੀ ਮੰਗਦੀ ਹੈਗੀ, ਉਹ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮੇਰਾ ਪੁੱਤ ਰੁੜ ਗਿਆ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਮੇਰਾ ਪੁੱਤ ਕਤਲ ਉਹਨੇ ਕੀਤਾ ਹੈਗਾ, ਕਿਸੇ ਨੇ ਨਹੀਂ ਕੀਤਾ, ਰਾਜੇ ਆਦੀ ਨੇ ਕੀਤਾ। ਮੇਰੇ ਪੁੱਤ ਕਿਸੇ ਨੇ ਨਹੀਂ ਨਸ਼ਾ। ਰਾਜਾ ਆਦੀ ਅੱਗੇ ਕਦੇ ਮੇਰਾ ਮੁੰਡਾ 2 ਸਾਲ ਮੇਰੇ ਨੂੰਹ ਨੂੰ ਹੋ ਗਏ ਆਈ ਨੂੰ, ਕਦੇ ਨਹੀਂ ਸੀ ਕੀਤਾ।
6 ਮਹੀਨੇ, 6 ਮਹੀਨਿਆਂ ਦਾ ਨਸ਼ਾ, 6 ਮਹੀਨੇ ਹੋ ਗਏ ਉਹਨੂੰ ਵੇਚਦੇ ਨੂੰ, ਉਹਦੇ ਦੀ ਨਸ਼ਾ ਲੱਗਿਆ ਕਰਨ। ਉਦੋਂ ਪਹਿਲਾਂ ਕੋਈ ਨਸ਼ਾ ਨਹੀਂ ਸੀ ਕਰਦਾ ਮੇਰਾ ਪੁੱਤ। ਮੇਰਾ ਗਲੀ ਗਵਾਂਢ ਸਾਰਿਆਂ ਨੂੰ ਪਤਾ ਵੀ ਇਹ ਨਸ਼ਾ ਨਹੀਂ ਕਰਦਾ ਮੇਰਾ ਪੁੱਤ, ਨੀਵੀਂ ਪਾ ਕੇ ਜਾਂਦਾ ਸੀ।
ਸਰਕਾਰ ਤਾਂ ਕਹਿੰਦੀ ਨਸ਼ਾ ਬੰਦ ਕਰਾਉਣਾ, ਕੁਝ ਕਰਨੇ।
ਨਹੀਂ, ਕੁਝ ਨਹੀਂ ਕਰ ਸਕਦੀ ਨਾ ਸਰਕਾਰ, ਕੁਝ ਨਹੀਂ ਕਰਦੀ। ਇਹ ਬੇਨਤੀ ਮੇਰੀ ਭਗਵੰਤ ਮਾਨ ਤੱਕ ਜਾਣੀ ਚਾਹੀਦੀ ਆ। ਚਿੱਟਾ ਬੰਦ ਕਰਿਆ ਤਾਂ ਬੰਦ ਕਰ, ਕਿੱਥੋਂ ਹੋ ਗਿਆ ਤੇਰਾ ਬੰਦ? ਤੂੰ ਤਾਂ ਕਹਿੰਦਾ ਮੈਂ ਬੰਦ ਕਰਤਾ, ਪਰ ਬੰਦ ਨਹੀਂ ਹੋਇਆ। ਅੱਜ ਮੈਂ ਆਪਦਾ ਪੁੱਤ ਗਵਾ ਕੇ ਆਈ ਆ ਤੇ ਆਏ।
ਅੱਜ ਰਾਣੋ ਕੌਰ ਪਤਨੀ ਬਸੰਤ ਸਿੰਘ ਵਾਸੀ ਲੇਲੇ ਵਾਲਾ ਨੇ ਥਾਣਾ ਤਲਵੰਡੀ ਸਾਬੋ ਵਿਖੇ ਆ ਕੇ ਇਤਲਾਹ ਦਿੱਤੀ ਕਿ ਕੱਲ ਸ਼ਾਮ ਉਸ ਦੇ ਲੜਕੇ ਹਿੰਮਤ ਸਿੰਘ ਨੂੰ ਪਿੰਡ ਲੇਲੇ ਵਾਲਾ ਦੇ ਹੀ ਤਿੰਨ ਵਿਅਕਤੀ ਕਾਕੜ ਸਿੰਘ, ਰਾਜਾ ਸਿੰਘ ਅਤੇ ਗੁਰਪ੍ਰੀਤ ਸਿੰਘ ਇਹ ਕਹਿ ਕੇ ਘਰੋਂ ਲੈ ਗਏ ਸਨ ਕਿ ਕਿਸੇ ਰੌਲੇ ਦਾ ਨਿਪਟਾਰਾ ਕਰਾਉਣਾ ਹੈ। ਉਸ ਦੇ ਕਹਿਣ ਮੁਤਾਬਕ ਥੋੜੀ ਹੀ ਦੇਰ ਬਾਅਦ ਉਹ ਤਿੰਨੇ ਵਿਅਕਤੀ ਉਸ ਦੇ ਘਰ ਆ ਗਏ ਅਤੇ ਕਹਿਣ ਲੱਗੇ ਕਿ ਹਿੰਮਤ ਸਿੰਘ ਦੀ ਹਾਲਤ ਠੀਕ ਨਹੀਂ ਹੈ ਉਸ ਤੇ ਅਤੇ ਉਸ ਨੂੰ ਹਸਪਤਾਲ ਦਾਖਲ ਕਰਾਉਣਾ ਹੈ। ਰਾਣੋ ਕੌਰ ਦੇ ਦੱਸਣ ਮੁਤਾਬਕ ਜਦ ਉਸ ਨੇ ਮੌਕਾ ਤੇ ਜਾ ਕੇ ਦੇਖਿਆ ਤਾਂ ਉਸ ਦੇ ਲੜਕੇ ਦੇ ਟੀਕਾ ਲੱਗਿਆ ਹੋਇਆ ਸੀ ਤੇ ਉਸ ਦਾ ਕਹਿਣਾ ਹੈ ਕਿ ਇਹ ਤਿੰਨਾਂ ਵਿਅਕਤੀਆਂ ਨੇ ਹੀ ਉਸ ਦੇ ਲੜਕੇ ਹਿੰਮਤ ਸਿੰਘ ਦੇ ਟੀਕਾ ਲਾ ਦਿੱਤਾ ਹੈ, ਜਿਸ ਪਰ ਕਾਰਵਾਈ ਕਰਦਿਆਂ ਥਾਣਾ ਤਲਵੰਡੀ ਸਾਬੋ ਵਿਖੇ ਮੁਕੱਦਮਾ ਨੰਬਰ 331 ਦਰਜ ਕੀਤਾ ਜਾ ਚੁੱਕਾ ਹੈ ਅਤੇ ਦੋ ਦੋਸ਼ੀ ਰਾਜਾ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਰਹਿੰਦੇ ਦੋਸ਼ੀ ਕਾਕੜ ਸਿੰਘ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ।
Welcome to Tara Convent School, where every classroom inspires, every lab explores, and every student shines. This is a chemistry lab. Here we don't just mix chemicals, we mix ideas and creativity to make learning exciting. In our physics lab, we explore the magic of motion, energy, and the universe itself. Welcome to the biology lab. Here we study life from tiny cells to big ecosystems. Math is not boring here. In our math lab, we learn through puzzles, activities, and fun models. Our computer lab helps us step into the future where we code, create, and innovative every day. This is a library, a peaceful world of books where imagination and knowledge meets. Every warm welcome begins right here at reception area of Tara Convent School. Health and care comes first. Our medical room ensures every student is safe and cared for. Smart screens, smart learning. Our digital classrooms make lessons interactive, visual, and fun. Education is more than books. Our sports ground is full of energy with football, badminton, kho-kho, and volleyball. These games teach us teamwork, fitness, and sportsmanship. Our transport facility is safe, comfortable, and on time, making every student's journey easy and joyful. Tara Convent School, where learning, discipline, and dreams come together under one roof.